ਫੜ ਕੇ ਅੰਦਰ ਕਿਉਂ ਕਰਿਆ? ਉਹ ਕਹਿੰਦੀ ਇਹ ਪਾਕਿਸਤਾਨ ਗਿਆ ਸੀ। ਪਹਿਲੀ ਗੱਲ ਤਾਂ ਇਹ ਹਰੇਕ ਬੰਦੇ ਨੂੰ, ਇਹਨਾਂ ਕੋਲ ਤਿੰਨ ਚਾਰ ਸ਼ਬਦ ਨੇ, ਇਹ ਬੀਜੇਪੀ ਦੇ ਘੜੇ ਹੋਏ ਨੇ, ਆਰਐਸਐਸ ਦੇ ਘੜੇ ਹੋਏ ਨੇ। ਜੇ ਕੋਈ ਸਿੱਖ ਗੱਲ ਕਰੇ ਇਨਸਾਫ ਦੀ, ਉਹਨੂੰ ਕਹਿੰਦੇ ਖਾਲਿਸਤਾਨੀ ਹੈ।
ਹਾਂ। ਹਾਂ। ਹੂੰ।
ਜੇ ਕੋਈ ਹਿੰਦੂ ਗੱਲ ਕਰੇ ਇਨਸਾਫ ਦੀ, ਉਹਨੂੰ ਕਹਿੰਦੇ ਅਰਬਨ ਨਕਸਲ ਹੈ।
ਹੂੰ। ਹੂੰ।
ਤੇ ਜੇ ਕੋਈ ਹੋਰ ਬੰਦਾ ਗੱਲ ਕਰੇ, ਉਹਨੂੰ ਕਹਿੰਦੇ ਪਾਕਿਸਤਾਨ ਦਾ ਏਜੰਟ ਹੈ।
ਹੂੰ।
ਇਹ ਤਿੰਨ ਗੱਲਾਂ ਇਹ ਸਰਕਾਰ ਨੇ ਐਨ ਸ਼ਰੇਆਮ ਹੀ ਬਣਾਈਆਂ ਨੇ, ਅਰਬਨ ਨਕਸਲ, ਖਾਲਿਸਤਾਨੀ, ਆਈਐਸਆਈ ਦੇ ਏਜੰਟ।
ਹਾਂ।
ਜਿਹੜੀ ਮਰਜ਼ੀ ਗੱਲ ਕਰ ਦੋ ਆਪ। ਜਿੱਦੇ ਇਹਨਾਂ ਦਾ ਐਮਪੀ ਕਹਿੰਦਾ ਹੈ ਵੀ ਦੇਸ਼ ਦੀਆਂ ਫੌਜਾਂ ਤਾਂ ਨਤਮਸਤਕ ਹੁੰਦੀਆਂ ਨੇ ਮੋਦੀ ਦੇ ਸਾਹਮਣੇ, ਉਹਦੇ ਫੌਜਾਂ ਦਾ ਕੋਈ ਅਪਮਾਨ ਨਹੀਂ ਹੋ ਰਿਹਾ।
ਹੂੰ ਜੀ।
ਜੇ ਕੋਈ ਹੋਰ ਕਹਿੰਦੇ, ਫਿਰ ਕਹਿੰਦੇ ਰਾਸ਼ਟਰੀ ਫੌਜਾਂ ਦਾ ਅਪਮਾਨ ਕਰਦੇ ਨੇ। ਆਪਦੇ ਨਾਗਪੁਰ ਚ ਹੈੱਡਕੁਆਟਰ ਤੇ ਉੱਚਾ ਕਰਨ ਝੰਡੇ ਨੂੰ, ਫਿਰ ਰੋਜ਼ ਉਹਦਾ ਲਾਹ ਦੇਣ ਭਗਵਾ।
ਹੂੰ। ਬਿਲਕੁਲ।
ਤੇ ਇਸ ਕਰਕੇ ਉਦੋਂ ਉਹ ਇਹਨਾਂ ਵਾਸਤੇ ਉਹ ਝੰਡਾ ਹੈ। ਇਦਾਂ ਹੀ ਸੰਵਿਧਾਨ, ਜਿੱਦੇ ਆਪ ਸੰਵਿਧਾਨ ਨੂੰ ਮਰੋੜਦੇ ਨੇ, ਉਹਦੇ ਕੋਈ ਗੱਲ ਨਹੀਂ, ਤੇ ਕਹਿੰਦੇ ਜੇ ਗਧੀ ਮਰੀ ਸਾਡੇ ਨੰਦ ਕੋ, ਗਧੀ ਮਰੀ ਦਾ ਨਹੀਂ ਕੋਈ ਦੋਸ਼। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਵਾਂਗਚੁਕ ਦੇ ਉੱਤੇ ਜਿਹੜਾ ਦੋਸ਼ ਲਾਇਆ ਕਿ ਜੀ ਇਹ ਪਾਕਿਸਤਾਨ ਗਿਆ।
ਹੂੰ।
ਹੁਣ ਪਾਕਿਸਤਾਨ 'ਚ ਕੀ ਹੈ? ਉਹ ਅੰਤਰਰਾਸ਼ਟਰੀ ਕਾਲ ਸੀਗੀ, ਉਹ ਯੂਐਨਓ ਹੋਰ ਅੰਤਰਰਾਸ਼ਟਰੀ ਸੰਸਥਾਵਾਂ ਦੇ ਕਹੇ ਤੋਂ ਗਿਆ, ਇਹਨਾਂ ਨੂੰ ਪਤਾ ਸਭ ਕੁਝ ਦੱਸ ਕੇ ਗਿਆ।
ਹਾਂ।
ਉੱਥੇ ਵੀ ਗੱਲ ਪਰਿਆਵਰਨ ਦੀ ਹੋਈ ਹੈ, ਇਹ ਨਹੀਂ ਪਰਿਆਵਰਨ ਦੀਆਂ ਮੀਟਿੰਗਾਂ 'ਚ ਜਾਂਦੇ। ਆ ਮੋਦੀ ਸਾਹਿਬ ਤਾਂ ਫਿਰ ਮੋਦੀ ਸਾਹਿਬ ਨੂੰ ਕਿੱਥੋਂ ਖੁੱਲ੍ਹ ਮਿਲ ਗਈ ਵੀ ਜਾਂਦੇ ਜਾਂਦੇ ਕਹਿੰਦੇ ਮੈਂ ਉਹਨੂੰ ਨਵਾਜ਼ ਸ਼ਰੀਫ ਨੂੰ ਉਹ ਵਧਾਈ ਦੇਣ ਚੱਲਿਆ, ਉਹ ਜਹਾਜ਼ ਉੱਥੇ ਤਾਰ ਲਿਆ ਸੀ, ਬਿਰਿਆਨੀ ਖਾਣ ਚਲੇ ਗਏ।
ਹਾਂ। ਬਿਰਿਆਨੀ ਖਾਣ ਚੱਲ ਗਿਆ। ਹਾਂ, ਬਿਰਿਆਨੀ ਖਾਣ ਚੱਲ ਗਿਆ ਸੀ।
ਤੇ ਜਿਹੜੇ ਸੀਗੇ ਅਟਲ ਬਿਹਾਰੀ ਵਾਜਪਾਈ ਜੀ, ਜਦ ਮੁਸ਼ਰਫ ਨੂੰ ਕੋਈ ਨਹੀਂ ਪੁੱਛਦਾ ਸੀ, ਉਹਨੇ ਕੂ ਕਰੀ ਸੀ, ਉਹ ਸਭ ਤੋਂ ਪਹਿਲਾਂ ਉਹਦੀ ਮਾਨਤਾ ਜਿਹੜੀ ਸੀ ਉਹ ਭਾਰਤ ਨੇ ਦਿੱਤੀ ਤੇ ਉਹਨੂੰ ਇੱਥੇ ਆਗਰੇ 'ਚ ਬੁਲਾ ਲਿਆ ਤੇ ਉਦੋਂ ਮੁੜ ਕੇ ਨਾਲੇ ਉਹਨੇ ਹਮਲਾ ਕਰਤਾ।
ਹਾਂ।
ਕਾਰਗਲ ਇਹੀ ਹੋਈ ਸੀ, ਕਾਰਗਲ ਦੀ ਲੜਾਈ।
ਹੂੰ। ਬਿਲਕੁਲ।
ਤੇ ਇਹਨਾਂ ਨੂੰ ਆਪ ਨੂੰ ਇਹ ਜੋ ਮਰਜ਼ੀ ਕਰਨ, ਤੇ ਪਰ ਇਹ ਦੂਜਿਆਂ ਦੇ ਉੱਤੇ ਲਾਂਛਨ ਲਾਉਣਾ, ਇਹਨਾਂ ਦਾ ਕੰਮ ਹੀ ਆ ਲਾਂਛਨ ਲਾਉਣਾ, ਹਰ ਗੱਲ ਤੇ ਲਾਂਛਨ ਲਾਉਂਦੇ ਨੇ। ਇਹ ਅੱਜ ਅਸੀਂ ਕਹਿੰਦੇ ਆ ਵੀ ਤੁਸੀਂ ਆਹ ਵੋਟਾਂ ਠੀਕ ਨਹੀਂ ਬਣਾ ਰਹੇ, ਬਿਹਾਰ 'ਚ ਜਾਣ ਬੁੱਝ ਕੇ ਖਰਾਬ ਕਰ ਰਹੇ ਹੋ, ਪੇਂਡੂਆਂ ਨੂੰ, ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ, ਆਦੀਵਾਸੀਆਂ ਨੂੰ, ਔਰਤਾਂ ਨੂੰ ਵੋਟਾਂ ਚੋਂ ਘੱਟ ਕੱਢ ਰਹੇ ਹੋ, ਗਰੀਬਾਂ ਨੂੰ।
ਹਾਂ। ਹਾਂ।
ਕਹਿੰਦੇ ਹੁਣ ਅਸੀਂ ਕਹਿੰਦੇ ਕਿ ਵਿਦੇਸ਼ੀਆਂ ਨੂੰ ਵੋਟ ਦਾ ਹੱਕ ਦੇ ਦਈਏ। ਇਹਨਾਂ ਨੂੰ ਪੁੱਛੇ ਕੋਈ ਕਿਵੇਂ ਝੂਠ, ਮਤਲਬ ਇੰਨੀ ਗਲਤ ਬਿਆਨੀ ਵੀ ਕੌਣ ਇਹ ਜਿਹਾ ਨਾਗਰਿਕ ਹੈ ਭਾਰਤ ਦਾ ਜਿਹੜਾ ਕਹਿੰਦਾ ਹੋਵੇ ਵੀ ਵਿਦੇਸ਼ੀ ਨੂੰ ਵੋਟ ਦਾ ਹੱਕ ਦੇ ਦਿਓ। ਇੱਥੇ ਪੰਜਾਬ 'ਚ ਜਿਹੜੇ ਬਿਹਾਰ ਚੋਂ ਆਏ ਨੇ ਉਹਨਾਂ ਦੇ ਵੋਟ ਦੇ ਹੱਕ ਦੇ ਉੱਤੇ ਰੌਲਾ ਪਿਆ ਪਿਆ ਵੀ ਭਾਈ ਇਹਨਾਂ ਨੂੰ ਕਿਉਂ ਦਿੰਦੇ, ਇਹਨਾਂ ਦੇ ਆਪਦੇ ਸੂਬੇ 'ਚ ਵੋਟ ਤਾਂ ਇਹਨਾਂ ਦੀ।
ਬਿਲਕੁਲ। ਹੂੰ।
ਇਹ ਕਹਿੰਦੇ ਵਿਦੇਸ਼ੀਆਂ ਨੂੰ ਦਵਾ ਰਹੇ ਨੇ।
ਤੁਸੀਂ ਦੇਖੋ ਕਿੰਨਾ ਕਿੰਨਾ ਵਿਰੋਧਾਭਾਸ ਹੈ, ਐਡਾ ਵੱਡਾ ਵਿਰੋਧਾਭਾਸ।
ਹੂੰ
ਪਰ ਕਿਉਂਕਿ ਸਾਡੇ ਜਿਹੜੇ ਕਈ ਬੰਦੇ ਵੀ ਬੜਾ ਐ ਚਿਕਨੀ ਚੋਪੜੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਤੂੰ ਵੀ ਚੰਗਾ, ਤੂੰ ਵੀ ਚੰਗਾ, ਉਹ ਵੀ ਚੰਗਾ, ਉਹ ਵੀ ਚੰਗਾ। ਸਾਡੇ ਬਹੁਤੇ ਸਾਡੀ ਸਮੱਸਿਆ ਇਸ ਗੱਲ ਦੀ ਹੋ ਗਈ ਹੈ, ਅਸੀਂ ਇਹਦੇ ਉੱਤੇ ਗੱਲ ਕਰਦੇ ਹਾਂ, ਜਿੱਦੇ ਵਾਂਗਚੁਕ ਤੇ ਹੋਰ ਜ਼ਿਆਦਾ ਭੀੜ ਬਣੀ ਉਦੋਂ ਕਈ ਆਪਦਾ ਮੂੰਹ ਬੰਦ ਕਰ ਲੈਣਗੇ, ਉਹ ਕਹਿਣਗੇ ਯਾਰ ਜਾ।
ਬਿਲਕੁਲ।
ਮੈਂ ਇਹ ਜੇ ਦੇਖੇ ਨੇ ਅੱਜ ਯੂਨੀਵਰਸਿਟੀ 'ਚ ਪ੍ਰੋਟੈਸਟ ਸੀ, ਕਈ ਬੰਦਿਆਂ ਨੇ ਉੱਥੇ ਜਾਣ ਤੋਂ ਨਾ ਕਰਤੀ ਕਿਉਂਕਿ ਉਹ ਪ੍ਰੋਟੈਸਟ ਬੀਜੇਪੀ ਦੇ ਖਿਲਾਫ ਜਾਣਾ ਸੀ। ਕਈਆਂ ਨੇ ਆਪਦਾ ਹਲਵਾ ਮੁੱਲਾ ਚਲਾਉਣਾ ਹੁੰਦਾ, ਉਹ ਬੀਜੇਪੀ ਦੇ ਖਿਲਾਫ ਨਹੀਂ ਬੋਲਦੇ।
ਹੂੰ।
ਲਿਖਣਾ ਲੁਖਣਾ ਤਾਂ ਜਿਹੜਾ ਵੀ ਪੜ੍ਹਿਆ ਲਿਖਿਆ ਉਹਨੂੰ ਲਿਖਣਾ ਆਉਂਦਾ।